ਸਾਧ ਸੰਗਤ ਜੀ, ਦੇਸ਼ ਦੀ ਵੰਡ ਤੋਂ ਬਾਅਦ ਜਦੋਂ ਪਹਿਲੀ ਵਾਰ ਸਿੱਖਾਂ ਦਾ ਵਫਦ ਸ੍ਰੀ ਨਨਕਾਣਾ ਸਾਹਿਬ ਤੇ ਪਾਕਿਸਤਾਨ ਦੇ ਇਤਿਹਾਸਕ ਸਥਾਨਾਂ ਦੀ ਯਾਤਰਾ ਲਈ ਗਿਆ ਤੇ ਕੁਝ ਸਿੱਖ ਇਕੱਠੇ ਹੋ ਕੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਿੱਥੇ ਸੰਸਕਾਰ ਹੋਇਆ ਸੀ, ਜਿਸ ਥਾਂ ਨੂੰ ਮਹਾਰਾਜੇ ਦੀ ਸਮਾਧੀ ਵੀ ਕਿਹਾ ਜਾਂਦਾ ਹੈ, ਉਸ ਥਾਂ ਨੂੰ ਦੇਖਣ ਲਈ ਗਏ। ਉੱਥੇ ਦੋਨੋਂ ਪੱਖਾਂ ਦੇ ਕੁਝ ਵਿਦਵਾਨ ਕਵੀ ਲੋਕ ਇਕੱਠੇ ਹੋਏ, ਉਹਨਾਂ ਦੀ ਵਾਰਤਾ ਹੋਈ। ਇੱਕ ਪਾਕਿਸਤਾਨ ਦੇ ਕਵੀ ਨੇ ਉਸ ਵੇਲੇ ਦੋਨੋਂ ਧਿਰਾਂ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਉਸ ਸਥਾਨ ਤੇ ਖਲੋਤੀਆਂ ਸਨ, ਕੁਝ ਬੋਲ ਕਹੇ ਜਿਨ੍ਹਾਂ ਨੂੰ ਸੁਣ ਕੇ ਹਰ ਇੱਕ ਦਾ ਹਿਰਦਾ ਉਸ ਵੇਲੇ ਬੁਲੰਦ ਰਿਹਾ ਗਿਆ। ਉਹਨਾਂ ਲਿਖਿਆ ਸੀ ਤੇ ਬੋਲ ਕੇ ਸੁਣਾਇਆ, ਭਾਵੇਂ ਮੂੰਹੋਂ ਨਾ ਕਹੀਏ ਪਰ ਵਿੱਚੋਂ ਵਿੱਚੀ, ਖੋਹੇ ਤੁਸੀਂ ਵੀ ਹੋ ਖੋਹੇ ਅਸੀਂ ਵੀ ਹਾਂ। ਭਾਵੇਂ ਮੂੰਹੋਂ ਨਾ ਕਹੀਏ ਪਰ ਵਿੱਚੋਂ ਵਿੱਚੀ, ਖੋਹੇ ਤੁਸੀਂ ਵੀ ਹੋ ਖੋਹੇ ਅਸੀਂ ਵੀ ਹਾਂ। ਜਾਗਣ ਵਾਲਿਆਂ ਨੇ ਰੱਜ ਕੇ ਲੁੱਟਿਆ ਹੈ, ਸੋਏ ਤੁਸੀਂ ਵੀ ਹੋ ਸੋਏ ਅਸੀਂ ਵੀ ਹਾਂ। ਲਾਲੀ ਅੱਖੀਆਂ ਦੀ ਪਈ ਦੱਸਦੀ ਏ, ਰੋਏ ਤੁਸੀਂ ਵੀ ਹੋ ਰੋਏ ਅਸੀਂ ਵੀ ਹਾਂ। ਕੁਝ ਉਮੀਦ ਹੈ ਜ਼ਿੰਦਗੀ ਮਿਲ ਜਾਸੀ, ਮੋਏ ਤੁਸੀਂ ਵੀ ਹੋ ਮੋਏ ਅਸੀਂ ਵੀ ਹਾਂ।